ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਨਿੱਘਾ ਸਵਾਗਤ ਕਰਦੀ ਹਾਂ ਆਪਣੇ ਇਸ ਵੀਡੀਓ ਦੇ ਵਿੱਚ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਸਾਡੇ ਇਸ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਅੱਜ ਅਸੀਂ ਤੁਹਾਡੇ ਲਈ ਕੁਝ ਸੂਟਸ ਲੈ ਕੇ ਆਏ ਹਾਂ ਜਿਨ੍ਹਾਂ ਨੂੰ ਅਸੀਂ ਕਲਰ ਸਕੀਮ ਦੇ ਉੱਤੇ ਰੱਖੇ ਹਾਂ। ਸੀ ਗ੍ਰੀਨ ਕਲਰ ਸਕੀਮ ਦੀ ਥੀਮ ਰੱਖਿਆ ਜਿਹੜਾ ਅੱਜ ਕੀ ਸਾਰੇ ਸੂਟ ਆਲਮੋਸਟ ਨੀਅਰ ਅਬਾਊਟ ਰੰਗ ਸੀ ਗ੍ਰੀਨ ਦੇ ਨਾਲ ਦੇ ਨੇੜੇ ਤੇੜੇ ਦੇ ਢੁਕਦੇ ਨੇ। ਜਿਹੜਾ ਮੈਂ ਕਲਰ ਪਾਇਆ ਉਸੇ ਰੰਗ ਦੇ ਨਾਲ ਦੇ ਮਿਲਦੇ ਜੁਲਦੇ ਰੰਗ ਜੀ ਸੂਟਾਂ ਦੇ ਲੈ ਕੇ ਆਈ ਹਾਂ। ਕੋਈ ਕਾਟਨ ਦੇ ਵਿੱਚ ਹੈ, ਕੋਈ ਕ੍ਰੇਪ ਦੇ ਵਿੱਚ ਹੈ, ਕੋਈ ਬਰਬਰੀ ਦੇ ਵਿੱਚ ਹੈ। ਪਹਿਲਾ ਸੂਟ ਹੈ ਜੀ ਮੇਰਾ ਹੀ ਹੈ, ਇਸੇ ਦੇ ਨਾਲ ਦਾ। ਇਸ ਦੀਆਂ ਕਫਾਂ ਵਾਲੀਆਂ ਸਲੀਵਸ ਬਣਾਈਆਂ ਹੋਈਆਂ ਨੇ ਤੇ ਵਿੱਚ ਹਾਰਟ ਹੈ ਸੀ ਗ੍ਰੀਨ ਦੇ ਵਿੱਚ। ਹਲਕੀ ਜੀ ਬੜੀ ਜੀ ਬੜੀ ਸੋਹਣੀ ਡੀਸੈਂਟ ਜੀ ਐਮਬ੍ਰੋਇਡਰੀ ਕੀਤੀ ਹੋਈ ਹੈ ਇਹਨਾਂ ਦੇ ਘੇਰੇ ਤੇ ਤੇ ਵਿੱਚ ਕਲੀਆਂ ਪਾਈਆਂ ਹੋਈਆਂ ਨੇ। ਇਸ ਨਾਲ ਦਾ ਫੈਬਰਿਕ ਸਾਨੂੰ ਅਸੀਂ ਤੁਹਾਨੂੰ ਪਿੰਕ ਕਲਰ ਤੇ ਦੇ ਸਕਦੇ ਹਾਂ। ਸੀ ਗ੍ਰੀਨ ਇਸ ਟਾਈਮ ਸਾਡੇ ਕੋਲ ਅਵੇਲੇਬਲ ਨਹੀਂ ਹੈ, ਪਿੰਕ ਕਲਰ ਤੇ ਮਿਲ ਜੂਗਾ। ਤੇ ਚਲੋ ਜੀ ਹੁਣ ਸ਼ੁਰੂ ਕਰਦੇ ਹਾਂ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਾਡੇ WhatsApp channel WhatsApp number nine four one seven seven one zero four three two ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਵਿਦ ਸਕਰੀਨਸ਼ਾਟ। ਉਸ ਦੇ ਰਿਲੇਟਡ ਜਿੰਨੀਆਂ ਵੀ ਕੁਐਰੀਜ਼ ਨੇ ਉਹ ਉੱਥੇ ਦਿੱਤੀਆਂ ਜਾਣਗੀਆਂ। ਜੇ ਤੁਹਾਨੂੰ ਕੁਝ ਜ਼ਿਆਦਾਤਰ ਡਿਸਕ੍ਰਿਪਸ਼ਨ ਮੈਂ ਇਸੇ ਦੇ ਵਿੱਚ ਹੀ ਦੇ। ਪਹਿਲਾ ਸੂਟ ਹੈ ਜੀ ਜਿਹੜਾ ਬਰਬਰੀ ਦੇ ਅੰਦਰ ਹੈ, ਬੜਾ ਹੀ ਪਿਆਰਾ ਤੇ ਬੜਾ ਸੋਹਣਾ ਸੂਟ ਹੈ। ਬਰਬਰੀ ਦਾ ਇਹ ਸੂਟ ਹੈ ਜੀ, ਪੰਜ ਮੀਟਰ ਦਾ ਇਹ ਕੱਟ ਹੈ। ਇਹਦਾ ਇਹ ਸਾਰੀ ਸ਼ਰਟ ਦੇ ਉੱਤੇ ਜਾਲ ਬਣਿਆ ਹੋਇਆ, ਬਹੁਤ ਹੀ ਪਿਆਰਾ ਹੈ। ਲਾਈਟ ਡਾਰਕ ਦੇ ਕੰਬੀਨੇਸ਼ਨ ਨਾਲ ਬਣਿਆ ਹੋਇਆ। ਵੱਡੇ ਵੱਡੇ ਫਲਾਵਰਸ ਨੇ, ਨੀਚੋਂ ਸ਼ੁਰੂ ਹੋ ਜਾਂਦੇ ਨੇ ਘੇਰੇ ਤੋਂ, ਇੱਕ ਫਲਾਵਰ ਇੱਥੇ ਆ ਜਾਂਦਾ ਹੈ, ਬਾਕੀ ਸਾਰਾ ਜਾਲ ਜ਼ਰੀ ਦੇ ਨਾਲ ਤੇ ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਇਹ ਬਣਿਆ ਹੋਇਆ ਹੈ। ਇਸ ਦੀ ਲੈਂਥ ਦਾ ਮੈਂ ਤੁਹਾਨੂੰ ਮੈਜ਼ਰਮੈਂਟ ਕਰਕੇ ਆਈਡੀਆ ਦੇ ਦੇਣੀ ਹੈ ਕਿ ਇਸ ਦੀ ਲੈਂਥ ਕਿੰਨੀ ਕੁ ਰਹੂਗੀ ਜੀ। ਇਸ ਦੀ ਲੈਂਥ ਇਕਤਾਲੀ ਤੋਂ ਬਤਾਲੀ ਦੇ ਨੀਅਰ ਅਬਾਊਟ ਇਹਦੀ ਲੈਂਥ ਚਲੀ ਜਾਊਗੀ ਇਸ ਸੂਟ ਦੀ। ਤੇ ਇਹਦਾ ਘੇਰਾ ਜੀ, ਇਹਦਾ ਘੇਰਾ ਹੈਗਾ ਨੀਅਰ ਅਬਾਊਟ ਬਾਈ ਤੇਈ ਦੇ ਹਿਸਾਬ ਨਾਲ ਇਸ ਦਾ ਘੇਰਾ ਬਣ ਜਾਊਗਾ। ਪੂਰੀ ਸ਼ਰਟ ਦੇ ਉੱਤੇ ਜਾਲ ਹੈ, ਜਾਲ ਲਾਈਟ ਡਾਰਕ ਦੇ ਕੰਬੀਨੇਸ਼ਨ ਨਾਲ ਇਹ ਬਣਿਆ ਹੋਇਆ ਹੈ। ਇਸ ਤਰੀਕੇ ਦੇ ਨਾਲ ਇਹ ਸੂਟ ਹੈ ਜੀ, ਬਹੁਤ ਹੀ ਪਿਆਰਾ ਹੈ। ਸੀ ਗ੍ਰੀਨ ਦਾ ਕਲਰ ਹੈ, ਬਰਬਰੀ ਦੇ ਉੱਤੇ ਹੈ। ਇਸ ਦਾ ਇਹ ਦੁਪੱਟਾ ਬਣਿਆ ਹੋਇਆ ਹੈ, ਦੁਪੱਟਾ ਇਹਦਾ ਮਸਲੀਨ ਦਾ ਹੈ। ਬਹੁਤ ਸੋਹਣਾ ਇਹ ਸੂਟ ਹੈ। ਜਿਹੜਾ ਦੂਸਰਾ ਸੂਟ ਹੈ ਜੀ, ਇਹ ਵੀ ਇਸੇ ਦੇ ਸ਼ੇਡ ਦਾ ਜਿਹੜਾ ਮੈਂ ਪਾਇਆ ਹੋਇਆ। ਇਸ ਦੇ ਵਿੱਚ ਇਹ ਸ਼ੇਡ ਹੋਊਗਾ। ਇਹਦਾ ਕਲੋਜ਼ਅਪ ਤੁਸੀਂ ਦੇਖੋ ਜੀ, ਇਹ ਵੀ ਨਾਲ ਦੇ ਧਾਗੇ ਦਾ ਕੱਢਿਆ ਹੋਇਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ ਹੈ। ਘੇਰੇ ਦੇ ਉੱਤੇ ਇਹ ਸਾਰਾ ਕੰਮ ਆਊਗਾ ਜੀ। ਸ਼ਰਟ ਦੇ ਵਿੱਚ ਇਨ ਬਿਟਵੀਨ ਇਹਦੇ ਬੂਟੀਆਂ ਨੇ। ਇਸ ਦਾ ਘੇਰਾ ਨੀਅਰ ਅਬਾਊਟ ਤੁਸੀਂ ਪੱਚੀ ਛੱਬੀ ਤੱਕ ਦਾ ਘੇਰਾ ਬਣ ਸਕਦਾ ਹੈ ਇਸ ਦਾ, ਸਤਾਈ ਘੇਰਾ ਬਣ ਸਕਦਾ ਹੈ। ਵੀਹ ਇੱਕੀ ਤੋਂ ਘੇਰੇ ਤੋਂ ਲੈ ਕੇ ਛੱਬੀ ਸਤਾਈ ਘੇਰੇ ਤੱਕ ਦਾ ਇਹ ਸੂਟ ਬਣ ਜਾਂਦਾ ਹੈ। ਬੜਾ ਹੀ ਸੋਹਣਾ ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਬਣਿਆ ਹੋਇਆ। ਸਲੀਵਸ ਇਹਦੀਆਂ ਇਸ ਤਰੀਕੇ ਨਾਲ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਇਹਦੀਆਂ ਸਲੀਵਸ ਨੇ, ਸਲੀਵਸ ਦੇ ਉੱਪਰ ਵੀ ਬੂਟੀਆਂ ਜਾਂਦੀਆਂ ਨੇ। ਬਹੁਤ ਹੀ ਸੋਹਣਾ ਕਰੇਪ ਦੇ ਉੱਤੇ ਸੂਟ ਬਣਿਆ ਹੋਇਆ ਹੈ ਜੀ ਇਹ, ਸ਼ਿਮਰ ਕਰੇਪ ਦੇ ਉੱਤੇ ਬਹੁਤ ਹੀ ਸੋਹਣਾ ਸੈਮੀ ਕੈਜੂਅਲ ਜਿਹਾ ਇਹ ਸੂਟ ਬਣਿਆ ਹੈ। ਤੀਜਾ ਸੂਟ ਹੈ ਜੀ, ਇਹ ਵੀ ਕਾਟਨ ਬੇਸ ਤੇ ਹੈ, ਥਿਕ ਕਾਟਨ ਦਾ, ਜਿਹੜਾ ਕਿ ਮਾਰਚ ਅਪ੍ਰੈਲ ਦੇ ਵਿੱਚ ਪਊਗਾ ਉਸ ਦੇ ਹਿਸਾਬ ਦੇ ਨਾਲ ਦਾ ਇਹ ਸੂਟ ਹੈ। ਆਲ ਓਵਰ ਇਹ ਪ੍ਰਿੰਟਡ ਸੂਟ ਹੈ ਜੀ। ਫਲੋਰਲ ਇਹਦਾ ਪੈਟਰਨ ਹੈ, ਸਟ੍ਰਾਈਪਸ ਦਾ ਇਹਦਾ ਬੇਸ ਹੈ, ਸੀ ਗ੍ਰੀਨ ਦਾ ਇਹਦਾ ਸ਼ੇਡ ਹੈ, ਆਫ ਵਾਈਟ ਦੇ ਵਿੱਚ ਇਹਦੀਆਂ ਬੁੱਟੀਆਂ ਨੇ। ਇਸ ਨੂੰ ਅਸੀਂ ਨਾਲ ਹਲਕਾ ਜਿਹਾ ਐਮਬ੍ਰੋਇਡਰੀ ਦੇ ਨਾਲ ਫਿਨਿਸ਼ਿੰਗ ਕੀਤਾ ਹੋਇਆ, ਇਸ ਦਾ ਘੇਰੇ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਔਰਗੈਂਜ਼ਾ ਦਾ ਪੈਚ ਲਾ ਕੇ ਬੜੀ ਫਿਨਿਸ਼ਿੰਗ ਦੇ ਨਾਲ ਇਹਦਾ ਕੰਮ ਕੀਤਾ ਹੋਇਆ ਹੈ। ਇਸ ਦਾ ਘੇਰੇ ਦੀ ਲੈਂਥ, ਘੇਰਾ ਜੀ ਇਸ ਦਾ ਛੱਬੀ ਇੰਚ ਤੱਕ ਤਿਆਰ ਹੋ ਸਕਦਾ ਹੈ। ਵੀਹ, ਉੱਨੀ, ਅਠਾਰਾਂ ਤੋਂ ਲੈ ਕੇ ਛੱਬੀ ਸਤਾਈ ਤੱਕ ਤੁਸੀਂ ਇਸ ਨੂੰ ਜਿੰਨਾ ਵੀ ਮਰਜ਼ੀ ਬਣਾ ਸਕਦੇ ਹੋ। ਸਲੀਵਸ ਇਸ ਦੀਆਂ ਵੀ ਔਰਗੈਂਜ਼ਾ ਪੈਚ ਲਾ ਕੇ ਫੁੱਲ ਸਲੀਵਸ ਹੀ ਬਣੀਆਂ ਹੋਈਆਂ ਨੇ ਇਸੇ ਤਰੀਕੇ ਦੇ ਨਾਲ ਹੀ ਸੀ ਗ੍ਰੀਨ ਦੇ ਉੱਤੇ। ਤੁਸੀਂ ਇਸ ਨੂੰ ਅੰਬ੍ਰੇਲਾ ਜਾਂ ਸਿੰਪਲ ਵੀ ਬਣਾ ਸਕਦੇ ਹੋ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਹੈ। ਆਲ ਓਵਰ ਪ੍ਰਿੰਟਡ ਹੈ ਤੇ ਨੀਚੇ ਘੇਰੇ ਤੇ ਹਲਕਾ ਜਿਹਾ ਬਰੀਕ ਕੰਮ ਹੈ। ਜ਼ਿਆਦਾਤਰ ਅਸੀਂ ਤਿੱਖੇ ਰੰਗ ਬਹੁਤ ਘੱਟ ਲਾਉਂਦੇ ਆ, ਨਾਲ ਦੇ ਰੰਗ ਜ਼ਿਆਦਾ ਲਾਉਂਦੇ ਆ। ਜੇ ਤੁਹਾਨੂੰ ਕੋਈ ਕਲਰ ਕੰਬੀਨੇਸ਼ਨਸ ਚਾਹੀਏ ਕਿ ਤੁਸੀਂ ਥੋੜੇ ਵਾਈਬ੍ਰੈਂਟ ਕਲਰ ਚਾਹੁੰਦੇ ਹੋ ਤਾਂ ਉਸ ਤਰੀਕੇ ਨਾਲ ਵੀ ਹੋ ਜਾਣਗੇ। ਸਾਡੇ ਜ਼ਿਆਦਾਤਰ ਨਾਲ ਦੇ ਧਾਗੇ ਦੇ ਕੰਮ ਹੁੰਦੇ ਨੇ। ਚੌਥਾ ਸੂਟ ਹੈ ਜੀ ਇਹ ਕਰੇਪ, ਜਾਰਜਟ ਕਰੇਪ ਦਾ ਸੂਟ ਹੈ ਜੀ। ਇਹ ਵੀ ਬਹੁਤ ਹੀ ਪਿਆਰਾ ਸੈਲਫ ਇਹਦਾ ਬੇਸ ਹੈ। ਇਹਦਾ ਸੈਲਫ ਤੁਸੀਂ ਦੇਖ ਸਕਦੇ ਹੋ, ਇਸ ਦਾ ਪ੍ਰਿੰਟਡ ਹੈ। ਕਲੋਜ਼ ਅਪ ਇਹਦਾ ਦੇਖੋ, ਆਹ ਚੀਜ਼ ਹੈ। ਬੇਜ ਤੇ ਸੀ ਗ੍ਰੀਨ ਦੇ ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਇਹ ਬਣਿਆ ਹੋਇਆ ਹੈ। ਐਮਬ੍ਰੋਇਡਰੀ ਕੀਤੀ ਹੋਈ ਹੈ ਔਰਗੈਂਜ਼ਾ ਦੇ ਪੈਚ ਦੇ ਨਾਲ, ਬਹੁਤ ਹੀ ਸੋਹਣੀ ਔਰਗੈਂਜ਼ਾ ਦੇ ਪੈਚ ਦੇ ਨਾਲ ਹੈ। ਬਾਹਰਲਾ ਜ਼ਰੀ ਦਾ ਇਹਦੇ ਵਿੱਚ ਕੰਮ ਕੀਤਾ ਹੋਇਆ ਹੈ। ਸੈਮੀ ਕੈਜੂਅਲ ਸੂਟ ਹੈ ਇਹ ਜੀ, ਬਹੁਤ ਹੀ ਪਿਆਰਾ ਸੂਟ ਹੈ। ਇਸ ਦੀਆਂ ਸਲੀਵਸ ਇਸ ਤਰੀਕੇ ਨਾਲ ਜਾਂਦੀਆਂ ਨੇ। ਨੀਚੇ ਘੇਰੇ ਤੇ ਬਾਰਡਰ ਹੈ ਸਲੀਵਸ ਤੇ, ਤੇ ਉੱਪਰ ਇੱਕ ਇੱਕ ਫਲਾਵਰ ਹੈ, ਰੋਜ਼ਿਸ ਦਾ ਇਹ ਬਣਿਆ ਹੋਇਆ। ਇਸ ਦਾ ਘੇਰਾ ਜਾਂਦਾ ਜੀ ਨੀਅਰ ਅਬਾਊਟ ਇਹ ਵੀ ਛੱਬੀ ਸਤਾਈ ਤੱਕ ਦਾ ਘੇਰਾ ਇਹ ਜਾਂਦਾ, ਸਤਾਈ ਅਠਾਈ ਤੱਕ ਦਾ ਇਹ ਘੇਰਾ ਚਲਿਆ ਜਾਊਗਾ ਵੀਹ ਦੇ ਵਿੱਚੋਂ ਲੈ ਕੇ। ਬਹੁਤ ਹੀ ਡੀਸੈਂਟ ਜਿਹਾ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ। ਨੈਕਸਟ ਸੂਟ ਹੈ ਜੀ ਥੋੜਾ ਜਿਹਾ ਇਸੇ ਕਲਰ ਟੋਨ ਦੇ ਵਿੱਚ ਵਾਈਬ੍ਰੈਂਟ ਹੈ, ਰਾਮਾ ਗ੍ਰੀਨ ਦੇ ਵਿੱਚ ਹੀ ਗ੍ਰੀਨ ਟੋਨ ਹੈ ਪਰ ਰਾਮਾ ਗ੍ਰੀਨ ਹੈ। ਇਹ ਪ੍ਰਿੰਟਡ ਹੈ ਜੀ, ਲਿਨਨ ਦਾ ਇਹਦਾ ਫੈਬਰਿਕ ਹੈ, ਪ੍ਰਿੰਟਡ ਇਹ ਹੈਗਾ, ਫਲੋਰਲ ਹੈ। ਤੁਸੀਂ ਇਹਦੇ ਫਲੋਰਲ ਫਲਾਵਰਸ ਚੈੱਕ ਕਰ ਸਕਦੇ ਹੋ, ਕਲੋਜ਼ ਅਪ ਦੇਖ ਸਕਦੇ ਹੋ। ਬਹੁਤ ਹੀ ਸੋਹਣਾ। ਇਹ ਸਾਢੇ ਗਿਆਰਾਂ ਸੌ ਦਾ ਹੀ ਰੇਂਜ ਦਾ ਲਿਨਨ ਦਾ, ਪਿਓਰ ਲਿਨਨ ਦਾ ਸੂਟ ਹੈ ਜੀ। ਇਹ ਸਾਢੇ ਗਿਆਰਾਂ ਸੌ ਦਾ ਸੂਟ ਹੈ ਜੀ। ਜਿਹੜਾ ਸੀ ਗ੍ਰੀਨ ਤੁਹਾਨੂੰ ਇਹ ਸੂਟ ਦਿਖਾਇਆ ਹੈ, ਇਹ ਸੂਟ ਇਹ ਨੀਅਰ ਅਬਾਊਟ ਤਿੰਨ ਹਜ਼ਾਰ ਦਾ ਸੂਟ ਹੈ ਜੀ ਵਿਦਆਊਟ ਦੁਪੱਟਾ। ਦੁਪੱਟਾ ਤੁਸੀਂ ਇਸ ਨੂੰ ਜਿਹੜਾ ਵੀ ਤੁਸੀਂ ਐਡ ਔਨ ਕਰਨਾ ਚਾਹੁੰਦੇ ਹੋ ਇਸੇ ਤਰੀਕੇ ਨਾਲ ਹੋ ਜਾਊਗਾ। ਇਹ ਦੋ ਹਜ਼ਾਰ ਦੀ ਰੇਂਜ ਦਾ ਸੂਟ ਹੈ ਜੀ, ਪ੍ਰਿੰਟਡ ਹੈ, ਬੜਾ ਸੋਹਣਾ ਥਿਕ ਬੇਸ ਦੇ ਹੈ।
ਇਹ ਸੈਟਨ ਕਰੇਪ ਤੇ ਹੈ ਜੀ, ਜਾਰਜਟ ਕਰੇਪ ਦੇ ਉੱਤੇ ਸੂਟ ਹੈ ਜੀ। ਇਹ ਸੂਟ ਹੈਗਾ ਜੀ ਬਾਈ ਸੌ ਦਾ ਸੂਟ ਹੈ, ਵਿਦਆਊਟ ਦੁਪੱਟਾ ਹੈ, ਵਿਦਆਊਟ ਸ਼ਿਪਿੰਗ ਚਾਰਜੇਸ ਨੇ ਇਹਨਾਂ ਦੇ ਵਿੱਚ ਨਹੀਂ ਹੈਗੇ। ਤੇ ਇਹ ਸੂਟ ਹੈ ਜੀ ਪੈਂਤੀ ਸੌ ਦਾ ਸੂਟ ਹੈ ਇਹ ਵਾਲਾ। ਤੇ ਕੁਝ ਸੀ ਗ੍ਰੀਨ ਦੇ ਵਿੱਚ ਜਿਹੜੇ ਸਾਡੇ ਕੋਲੇ ਅੱਜ ਸੂਟਸ ਬਣੇ ਨੇ, ਮੈਂ ਤੁਹਾਨੂੰ ਉਸ ਦੇ ਵੀ ਪਿਕਚਰ ਦਿਖਾ ਦਿੰਦੀ ਹਾਂ। ਇੱਕ ਸੀ ਗ੍ਰੀਨ ਮੈਂ ਪਾਇਆ ਹੋਇਆ, ਇੱਕ ਰੈਡੀ ਕੀਤਾ ਹੋਇਆ। ਇਹ ਵੀ ਬਹੁਤ ਸੋਹਣਾ, ਇਹ ਥੋੜਾ ਜਿਹਾ ਬ੍ਰਾਈਟ ਸ਼ੇਡਸ ਨਾਲ ਕੀਤਾ ਹੋਇਆ। ਇਹਦਾ ਨੈਕ ਬਣਿਆ ਹੋਇਆ, ਨੈਕ ਬਹੁਤ ਸੋਹਣਾ, ਰਾਣੀ ਕਲਰ ਦੇ ਨਾਲ ਇਹਨੂੰ ਐਮਬ੍ਰੋਇਡਰੀ ਕੀਤਾ ਹੋਇਆ। ਖਾਦੀ, ਸੈਮੀ ਖਾਦੀ ਦੇ ਉੱਤੇ ਇਹ ਬਣਿਆ ਹੋਇਆ ਹੈ। ਸੈਮੀ ਖਾਦੀ ਦਾ ਇਹ ਬੇਸ ਹੈ ਜੀ। ਲਾਈਟ weighted ਹੈ, ਸੌਫਟ ਖਾਦੀ ਹੈ। ਇੱਕ ਫਲਾਵਰ, ਡ੍ਰੌਪਿੰਗ ਫਲਾਵਰ ਇਹਦੇ ਇੱਕ ਸਾਈਡ ਤੇ ਹੈ, ਦੂਸਰੇ ਸਾਈਡ ਤੇ ਡ੍ਰੌਪਿੰਗ ਬੇਲ ਜਾਂਦੀ ਹੈ। ਇਸ ਦੀਆਂ ਸਲੀਵਸ ਤੇ ਵੀ ਅਸੀਂ ਇਸੇ ਤਰੀਕੇ ਨਾਲ ਇੱਕ ਫਲਾਵਰ ਦਿੱਤਾ ਹੋਇਆ ਹੈ, ਉਸ ਨੂੰ ਸਟਿਚਿੰਗ ਦੇ ਨਾਲ ਇਸ ਤਰੀਕੇ ਨਾਲ ਦਿੱਤਾ ਹੈ। ਤੁਸੀਂ ਇਹਦਾ ਕਲੋਜ਼ ਅਪ ਦੇਖ ਸਕਦੇ ਹੋ। ਇੱਕ ਫਲਾਵਰ ਹੈ, ਨੀਚੇ ਪਾਈਪਿੰਗ ਦੇ ਕੇ ਉਹ ਕੀਤਾ ਹੈ। ਫਿਨਿਸ਼ਿੰਗ ਇਹਦੀ ਸਲੈਕਟਸ ਦੀ ਵੀ ਇਸੇ ਅਕੋਰਡਿੰਗਲੀ ਕੀਤੀ ਹੋਈ ਹੈ, ਰਾਣੀ ਸ਼ੇਡ ਦੇ ਕਲਰ ਦੇ ਨਾਲ ਇਸ ਨੂੰ ਕੀਤਾ ਹੋਇਆ ਹੈ। ਇੱਕ ਸੂਟ ਹੋਰ ਹੈ ਸੀ ਗ੍ਰੀਨ ਜੀ, ਜਿਹਦੀਆਂ ਫੁੱਲ ਸਲੀਵਸ ਹੈਵੀ ਕੀਤੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਵੀ ਸੀ ਗ੍ਰੀਨ ਹੈ, ਬੜਾ ਹੀ ਪਿਆਰਾ। ਸ਼ਰਟ ਦੇ ਵਿੱਚ ਇਹ ਬੂਟੀਆਂ ਨੇ ਜੀ, ਸਾਰੇ ਦੇ ਵਿੱਚ ਸਾਰੇ ਦੇ ਵਿੱਚ ਬਰੀਕ ਬਰੀਕ ਬੂਟੀਆਂ ਨੇ। ਪੀਚ ਕਲਰ ਦੇ ਨਾਲ ਇਹ ਕੱਢਿਆ ਹੋਇਆ, ਵਿੱਚ ਵਾਈਟ ਕਲਰ ਦਾ ਇਹਦਾ ਬੂਟਾ ਬਣਿਆ ਹੋਇਆ। ਅੰਬ੍ਰੇਲਾ ਸਲੀਵਸ ਨੇ ਜੀ ਤੇ ਸਲੀਵਸ ਹੈਵੀ ਕੱਢੀਆਂ ਹੋਈਆਂ ਨੇ ਇਹਦੀਆਂ। ਤੁਸੀਂ ਇਹਦਾ ਕਲੋਜ਼ ਅਪ ਦੇਖ ਸਕਦੇ ਹੋ। ਸਲੀਵਸ ਦੇ ਉੱਤੇ ਨੀਚੇ ਬਾਰਡਰ ਹੈ ਇਸ ਤਰੀਕੇ ਨਾਲ ਤੇ ਉੱਪਰ ਤੱਕ ਇਹ ਐ ਜਾਂਦਾ ਹੈ। ਬਹੁਤ ਹੀ ਸੋਹਣਾ ਇਹ ਸਲੀਵਸ ਦਾ ਜਾਂਦਾ, ਦੋਨੇ ਸਾਈਡ ਇਹ ਪੈਟਰਨ ਹੈ। ਇਹਨੂੰ ਵੀ ਪਾਈਪਿੰਗ ਦਿੱਤੀ ਹੋਈ ਹੈ। ਇਹਦੇ ਘੇਰੇ ਪੌਂਚਿਆਂ ਤੇ ਵੀ ਇਸ ਤਰੀਕੇ ਨਾਲ ਇਹਦਾ ਕੰਮ ਕੀਤਾ ਹੋਇਆ ਹੈ। ਬਹੁਤ ਸੋਹਣਾ ਸੂਟ ਹੈ ਸੀ ਗ੍ਰੀਨ। ਜਿਹੜਾ ਵੀ ਤੁਹਾਨੂੰ ਸੂਟ ਚੰਗਾ ਲੱਗਦਾ, ਤੁਸੀਂ ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਵੀ ਸਾਥੋਂ ਐਮਬ੍ਰੋਇਡਰੀ ਕਰਾ ਸਕਦੇ ਹੋ। ਬੇਸ ਜਿਹੜਾ ਤੁਸੀਂ ਚਾਹੁੰਦੇ ਹੋ, ਬੇਸ ਉਹੀ ਜਿਹਾ ਮਿਲ ਜੂਗਾ। ਦੁਪੱਟਾ ਜਿਹੜਾ ਫੈਬਰਿਕ ਤੁਸੀਂ ਚੂਜ਼ ਕਰੋਗੇ, ਅਸੀਂ ਉਸੇ ਅਕੋਰਡਿੰਗਲੀ ਅਸੀਂ ਉਸ ਨੂੰ ਫਿਨਿਸ਼ਡ ਕਰ ਦਾਂਗੇ। ਸਟਿਚਿੰਗ ਪੈਟਰਨ ਵੀ ਜਿਹੜਾ ਤੁਸੀਂ, ਅਸੀਂ ਸਟਿਚਿੰਗ ਵੀ ਪ੍ਰੋਪਰ ਕਰਦੇ ਹਾਂ। ਜਿਹੜਾ ਸੂਟ ਪਸੰਦ ਆਇਆ, ਪਲੀਜ਼ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਕੰਟੈਕਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। Thank you ਜੀ, ਸਤਿ ਸ਼੍ਰੀ ਅਕਾਲ।